ਕਿ ਚਲੋ ਪ੍ਰਮਾਤਮਾ ਤੰਦਰੁਸਤੀ ਦੇਵੇ। ਤਾਂ ਜਿੰਨੇ ਵੀ ਨੀਲੀ ਬਰੀਡ ਨੂੰ ਪਿਆਰ ਕਰਨ ਵਾਲੇ, ਉਹਨਾਂ ਸੱਜਣਾਂ ਨੂੰ ਮੇਰੇ ਚੈਨਲ ਵੱਲੋਂ ਤੇ ਬਾਈ ਹੋਣਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ ਤੁਸੀਂ ਵੀ? ਬਿਲਕੁਲ ਵੱਡੇ ਭਾਈ ਸਾਹਿਬ ਭਾਜੀ ਦਿਓਲ ਸਾਹਿਬ ਦੇ। ਬਿਲਕੁਲ ਆਪਾਂ ਚਿਹਰਾ ਮੋਹਰਾ ਦਿਖਾਈਏ ਭਾਜੀ ਹੋਣਾਂ ਦਾ ਵੀ, ਆਪਾਂ ਪਸ਼ੂਆਂ ਦੀ ਤਾਂ ਗੱਲ ਕਰਦੇ ਹੁੰਦੇ ਆ। ਦੇਖੋ ਜੀ, ਬਿਲਕੁਲ ਪ੍ਰਮਾਤਮਾ ਵੱਲੋਂ ਜੋੜੀ ਬਹੁਤ ਸੋਹਣੀ ਆ ਤੇ ਤੰਦਰੁਸਤੀ ਇਹਨਾਂ ਨੂੰ ਦੇਵੇ। ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਆਏ ਹਾਂ ਆਪਾਂ PDFA ਮੇਲੇ 2025, ਜਗਰਾਉਂ ਇੰਟਰਨੈਸ਼ਨਲ ਮੇਲਾ, ਜਿੱਥੇ ਹਰ ਤਰ੍ਹਾਂ ਦੀ ਕੈਟਾਗਰੀ ਦੇ ਪਸ਼ੂ ਆਉਂਦੇ ਆ, ਮੱਝਾਂ, ਗਾਵਾਂ, ਝੋਟੀਆਂ, ਵੱਛੀਆਂ, ਚੁਆਈ ਵਾਲੇ ਤੇ ਬਿਊਟੀ ਪੱਖ ਤੋਂ ਜਿਹੜੀਆਂ ਤਕਰੀਬਨ ਜਿਹੜੇ ਸਾਰੇ ਪਸ਼ੂ ਇੱਥੇ ਮੇਲੇ ਦੇ ਵਿੱਚ ਭਾਗ ਲੈਂਦੇ ਨੇ। ਤੇ ਤਕਰੀਬਨ ਜਿਹੜੀ ਮਸ਼ੀਨਰੀ ਆ, ਉਹ ਵੀ ਜਿਹੜੇ ਸਟਾਲ, ਫੀਡਾਂ ਤੱਕ ਸਾਰਾ ਕੁਝ ਇੱਥੇ ਜਿਹੜਾ ਪਸ਼ੂ ਮੇਲੇ ਦੇ ਵਿੱਚ ਜਿਹੜਾ ਆਉਂਦਾ ਵਾ। ਤੇ ਬਾਕੀ ਫਿਲਹਾਲ ਜਿਹੜਾ ਫਾਈਨਲੀ ਅੱਜ ਜਿਹੜਾ 10/2/2025 ਨੂੰ ਜਿਹੜਾ PDFA ਮੇਲਾ, ਉਹਦੇ ਵਿੱਚ ਜਿਹੜਾ ਇਨਾਮ ਵੰਡ ਸਮਾਗਮ ਜਿਹੜਾ ਚੱਲ ਰਿਹਾ, ਕੁਛ ਜਿਹੜਾ ਫਾਈਨਲ ਸ਼ਾਮ ਤੱਕ ਹੋ ਜਾਊਗਾ। ਕਰੀਬ 2 ਕੁ ਵਜੇ ਦਾ ਸਮਾਂ ਹੋ ਗਿਆ ਦੁਪਹਿਰ ਦਾ। ਤੇ ਆਪਾਂ ਦਿੰਦੇ ਆ ਅੱਜ ਵਧਾਈਆਂ ਬਾਈ ਰਸਾਲ ਨੂੰ। ਬਾਈ ਰਸਾਲ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਸਭ ਤੋਂ ਪਹਿਲਾਂ ਇਹ ਦਰਸ਼ਕ ਜਿਹੜੇ ਵੀਰ ਇਸ ਚੈਨਲ ਦੇ ਨਾਲ ਜੁੜੇ ਆ,
ਧੰਨਵਾਦ ਜੀ।
ਉਹਨਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ ਜੀ।
ਬਹੁਤ ਬਹੁਤ ਧੰਨਵਾਦ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਅੱਜ ਬਾਈ ਰਸਾਲ ਦੀ ਜਿਹੜੀ ਮੱਝ ਆ, ਮਾਇਆ ਮੱਝ, ਪਹਿਲੇ ਨੰਬਰ ਤੇ ਜਿਹੜੀ ਆ ਮਿਲਕ ਦੇ ਵਿੱਚ ਰਹੀ ਆ, ਤੇ ਆਪਾਂ ਤੁਹਾਨੂੰ ਜਿਹੜਾ ਉਹ ਵੀ ਬੈਨਰ ਜਿਹੜਾ ਜ਼ਰੂਰ ਦਿਖਾਉਨੇ ਆ। ਆ ਚੈੱਕ ਕਰਦੇ ਆ ਗੱਲਬਾਤ ਬਾਈ ਰਸਾਲ ਨਾਲ। ਦੱਸੀਏ ਜੀ ਆਪਾਂ, ਕਿੰਨਵਾਂ ਸੂਆ ਇਹਦਾ ਜੀ?
ਇਹ ਗਿੱਲ ਸਾਹਿਬ 11 ਸੂਏ ਸੂ ਪਈ ਆ।
11 ਸੂਏ ਸੂ ਪਈ ਆ ਜੀ।
ਤੇ 12ਵੇਂ ਸੂਏ 45 ਦਿਨ ਦੀ ਇਹ ਗੱਭਣ ਆ।
12ਵੇਂ ਸੂਏ 45 ਦਿਨ ਦੀ ਗੱਭਣ ਆ, 11ਵੇਂ ਸੂਏ ਦੇ ਵਿੱਚ ਚੱਲ ਰਹੀ ਆ। ਤਾਂ ਅੱਜ ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਸੂਈ ਨੂੰ 3 ਮਹੀਨੇ 20 ਦਿਨ ਅੱਜ ਸੂਈ ਨੂੰ ਹੋ ਗਿਆ ਔਰ 45 ਦਿਨ ਦੀ ਗੱਭਣ ਆ।
3 ਮਹੀਨੇ 20 ਦਿਨ ਦੀ ਸੂਈ, 45 ਦਿਨ ਦੀ ਗੱਭਣ। ਤੇ ਦੁੱਧ ਕਿੰਨਾ ਇਹਨੇ ਚਵਾਤਾ?
ਇਹਨੇ ਦੁੱਧ ਚਵਾਈ 24 ਕਿਲੋ 681 ਗ੍ਰਾਮ।
24 ਕਿਲੋ 683 ਗ੍ਰਾਮ ਜਿਹੜਾ ਚਵਾ ਕੇ ਇਹਨੇ ਪਹਿਲਾ ਸਥਾਨ ਜਿਹੜੀ ਮਾਇਆ ਮੱਝ ਨੇ ਜਿਹੜਾ ਹਾਸਲ ਕੀਤਾ। ਇਹ ਬਰੀਡ ਦੇ ਬਾਰੇ ਗੱਲ ਕਰੀਏ, ਕਿੱਥੋਂ ਆਈ ਤੇ ਕਿਵੇਂ ਤੁਹਾਡੇ ਪਿਛੋਕੜ ਦੇ ਵਿੱਚ ਇਹ ਰਹੀ, ਕਿੱਦਾਂ?
ਦੇਖੋ ਜੀ ਗਿੱਲ ਸਾਹਿਬ, ਗੱਲ ਇਸ ਤਰ੍ਹਾਂ ਕਿ ਜਿਹੜੀ ਇਹਦੀ ਬਰੀਡ ਦੀ ਤੁਸੀਂ ਗੱਲ ਕਰਦੇ ਹੋ, ਇਹਨਾਂ ਦੀ ਨਾਨੀ ਤੀਕ।
ਨਾਨੀ ਦੀ।
ਨਾਨੀ ਤੀਕ ਮੇਰੀ ਆਪਣੀ ਹੋਮ ਬਰੀਡ ਆ।
ਬਾਈ ਦੀ ਹੋਮ ਬਰੀਡ ਆ, ਇਹਦੀ ਨਾਨੀ ਪੜਨਾਨੀ ਜੋ ਵੀ ਇਹਨਾਂ ਦੇ ਕੋਲੇ ਸਾਰਾ ਕੁਝ ਘਰ ਦੀ ਬਰੀਡ ਆ ਜੀ ਇਹਨਾਂ ਦੀ।
ਦੇਖੋ, 11 ਸੂਏ ਦੇ ਵਿੱਚ ਤੁਸੀਂ ਇਹ ਕੰਮ ਕਰਦੇ ਹੋ, ਵੱਡੀ ਪੱਧਰ ਤੇ ਆਪ ਜੀ ਦਾ ਨਾਂ ਆ।
ਜੀ।
11 ਸੂਇਆਂ ਦੇ ਵਿੱਚ ਜਿਹੜਾ ਪਸ਼ੂ ਦਾ ਅਡਰ ਆ ਨਾ, ਖਰਾਬ ਹੋ ਜਾਂਦਾ, ਥਣ ਲੰਮੇ ਹੋ ਜਾਂਦੇ ਆ।
ਜੀ।
ਕਿਸੇ ਵੀ ਕਿਸਮ ਵਿੱਚ ਤੁਸੀਂ ਬਾਅਦ ਚ ਦਿਖਾਇਓ, ਨਾ ਥਣ ਦਾ ਸਾਈਜ਼, ਨਾ ਹਵਾਨੇ ਦਾ ਸਾਈਜ਼ ਔਰ ਬਿਊਟੀ ਵੀ, ਕੱਲਾ ਕੇਵਲ ਇੱਕ ਦੁੱਧ ਹੀ
ਵੇਖੋ ਜੀ, ਇਹਦੇ ਵਿੱਚ ਸਾਰੇ ਗੁਣ ਆ ਗਏ ਆ। 11ਵੇਂ ਸੂਏ ਦੇ ਵਿੱਚ ਆਮ ਪਸ਼ੂ ਦਾ ਜਿਹੜਾ ਲੇਵਾ ਢਿਲਕ ਜਾਂਦਾ ਵਾ, ਥਣ ਲੰਬਾ ਹੋ ਜਾਂਦਾ ਵਾ, ਬੁੱਢੀਆਂ ਮੱਝਾਂ ਲੱਗਣ ਲੱਗ ਜਾਂਦੀਆਂ। ਤੇ ਇਹਦੀ ਜਿਹੜੀ ਗੱਲ ਕਰੀਏ ਤਾਂ ਬਿਲਕੁਲ ਤੀਜਾ ਸੂਆ ਲੱਗਦੀ ਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣੀ ਆ। ਤੇ ਲੇਵਾ ਅਜੇ 2 ਵਜੇ ਦਾ ਸਮਾਂ ਆਇਆ ਤੇ ਸਵੇਰੇ 6 ਵਜੇ ਦੀ ਚੁਆਈ ਆ ਤੇ 6:45 ਦੀ। ਅਡਰ ਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਆ ਬਿਲਕੁਲ। ਕਹਿੰਦੇ ਪੀੜ੍ਹੀ ਦੇ ਪਾਵੇ ਵਾਂਗੂ ਚੌਂ ਗੁੱਠਾਂ ਤੇ ਜਿਹੜਾ ਫਾੜੀ ਵਾਲਾ ਲੇਵਾ ਘੜ ਘੜ ਕੇ ਲੱਗੇ ਹੋਏ ਥਣ, ਮੁੱਠੀ ਵਾਲਾ ਥਣ। ਤੇ ਜਿਹੜੀਆਂ ਦੁੱਧ ਵਾਲੀਆਂ ਵੇਨਜ਼ ਦੀਆਂ ਜਿਹੜੀਆਂ ਉੱਭਰ ਕੇ ਜਿਹੜੀਆਂ ਬਾਹਰ ਆਉਂਦੀਆਂ, ਉਹ ਵੀ ਤੁਹਾਨੂੰ ਆਪਾਂ ਜ਼ਰੂਰ ਦਿਖਾਉਣੇ ਆ। ਆ ਚੈੱਕ ਕਰੋ, ਬਿਲਕੁਲ ਝਾਤ ਮਰਾਉਣੇ ਆ, ਮੁੱਠੀ ਵਾਲਾ ਥਣ ਆ, ਕੋਈ ਲੇਵਾ ਢਿਲਕਣਾ ਨਹੀਂ ਆ। ਤੇ ਅੱਜ ਇਹਦੀ ਜੇ ਆਪਾਂ ਫੇਸ ਕੁਆਲਿਟੀ ਦੀ ਗੱਲ ਕਰੀਏ, ਬਿਲਕੁਲ ਬਿਊਟੀ ਦੇ ਵਿੱਚ ਵੀ ਆਉਂਦੀ ਆ, ਬਹੁਤ ਸੋਹਣੀ ਆ। ਤੇ ਸਿੰਗੀ ਵੀ ਬਾਕਮਾਲ ਨੇ। 11ਵੇਂ ਸੂਏ ਦੇ ਵਿੱਚ ਆਮ ਪਸ਼ੂ ਜਿਹੜਾ ਬੁੱਢਾਪਣ ਲੱਗਣ ਲੱਗ ਪੈਂਦਾ ਤੇ ਅੱਜ ਤੀਜਾ ਸੂਏ ਦੀ ਜਿਹੜੀ ਇਹ ਝਲਕ ਇਹਦੇ ਵਿੱਚੋਂ ਆਪਾਂ ਨੂੰ ਨਜ਼ਰ ਆਉਂਦੀ ਆ। ਇਹਨੂੰ ਬਰੀਡ ਕਹਿੰਦੇ ਆ। ਤਕਰੀਬਨ ਜਦੋਂ ਪਸ਼ੂ 11ਵੇਂ ਸੂਏ ਦੇ ਵਿੱਚ ਹੁੰਦਾ, ਆਪਾਂ ਫੇਰ ਵਾਰ-ਵਾਰ ਗੱਲ ਕਰਦੇ ਆ, ਤਾਂ ਬੁੱਢਾਪਣ ਆਉਂਦਾ ਇਹਦੇ 'ਚ। ਇੰਨੀ ਸੋਹਣੀ ਗੰਢ ਵਾਲੀ ਮੱਝ ਜਿਹੜੀ ਆ, ਚੈੱਕ ਕਰੋ, ਵੇਨਜ਼ ਦੁੱਧ ਵਾਲੀਆਂ ਉੱਭਰ ਕੇ ਬਾਹਰ ਆਉਂਦੀਆਂ। ਤੇ ਗੱਲ ਕਰੀਏ ਇਹਦੇ ਵਿੱਚੋਂ ਜਿਹੜਾ ਸਮੁੰਦਰ ਮਾਲੀ ਆ, ਮਾਇਆ ਮੱਝ ਦਾ ਬੱਚਾ, ਬਿਲਕੁਲ ਸਮੁੰਦਰ ਮਾਲੀ, ਨੀਲੀ ਰਾਵੀ ਬੁੱਲ ਸਮੁੰਦਰ, ਬਲੱਡ ਲਾਈਨ ਰਸਾਲ ਸਿੰਘ ਦਿਓਲ, ਗੋਰਾ ਢੰਡੀਆਂ। ਬਿਲਕੁਲ ਜੀ, ਆਹ ਬੱਚੇ ਇਹਦੇ ਆਏ ਆ ਜਿਹੜੇ ਸਮੁੰਦਰ ਮਾਲੀ ਇਸ ਟਾਈਮ ਪਿੰਡ ਢੰਡੀਆਂ ਦੇ ਵਿੱਚ ਆ ਬਾਈ ਸੁਖਮੰਦਰ ਕੋਲੇ।
ਗਿੱਲ ਸਾਹਿਬ, ਇੱਕ ਗੱਲ ਹੋਰ ਕਰਨੀ ਭੁੱਲ ਗਏ। ਇਹ ਕੁਦਰਤ ਵੱਲੋਂ ਸੈਕਸਡ ਸੀਮਨ ਕੁਦਰਤ ਨੇ ਤਿਆਰ ਕਰ ਦਿੱਤਾ। ਭਾਵ ਇਸ ਤਰ੍ਹਾਂ ਕਿ ਇਹਦੇ ਕੋਲ ਹੁਣ ਤੱਕ 20 ਕੁ ਮੱਝਾਂ ਕੇਵਲ ਸੂਈਆਂ ਨੇ।
ਠੀਕ ਆ ਜੀ।
ਜਿਸ ਦੇ ਵਿੱਚੋਂ ਲਗਭਗ 17 ਤੋਂ 18 ਕੱਟੀਆਂ ਆਈਆਂ ਨੇ।
ਸਮੁੰਦਰ ਮਾਲੀ ਦੀਆਂ 17 ਤੋਂ 18 ਕੱਟੀਆਂ ਆਈਆਂ।
ਪਲੱਸ ਪੁਆਇੰਟ ਹੈ, ਵੇਖੋ ਆਪਾਂ ਕੱਟੀ ਆ।
ਬਿਲਕੁਲ, ਇਹ ਸੈਕਸਡ ਸੀਮਨ ਵਾਂਗ ਹੀ 90% ਹੀ ਸੈਕਸਡ ਸੀਮਨ ਨੂੰ ਮੰਨਿਆ ਜਾਂਦਾ, 10% ਤਾਂ ਕੱਟੇ ਆਉਂਦੇ ਹੀ ਆ।
ਜੀ, ਜੀ, ਜੀ।
ਬਿਲਕੁਲ। ਬਾਕੀ ਬਹੁਤ ਸੋਹਣੇ ਬੱਚੇ ਆ ਤੇ ਵਾਹਿਗੁਰੂ ਦੀ ਮਿਹਰ ਨਾਲ ਦਿਨ ਰਾਤ ਤਰੱਕੀ ਬਾਈ ਨੂੰ ਬਖਸ਼ੇ ਤੇ ਪ੍ਰਮਾਤਮਾ ਮਾਇਆ ਮੱਝ ਦੀ ਤੇ ਪੂਰੇ ਪਰਿਵਾਰ ਦੀ ਜਿਹੜੀ ਲੰਮੀ ਲੰਮੀ ਉਮਰ ਕਰੇ ਤੇ ਇਸੇ ਤਰ੍ਹਾਂ ਬਾਈ ਮੇਲਾ ਜਿੱਤਦਾ ਰਵੇ ਤੇ ਆਪਾਂ ਵਧਾਈਆਂ ਦਿੰਦੇ ਰਹੀਏ। ਬਹੁਤ ਸੋਹਣੀ ਆ ਤੇ ਵੱਧ ਤੋਂ ਵੱਧ ਜਿਹੜਾ ਨੀਲੀ ਨੂੰ ਪ੍ਰਮੋਟ ਕਰੋ ਤੇ ਅੱਗੇ ਲੈ ਕੇ ਆਓ। ਬਾਕੀ ਚਲੋ ਮੋਹਰਾ ਮੱਝਾਂ ਵੀ ਮਾੜੀਆਂ ਨਹੀਂ, ਆਪਣੀ ਆਪਣੀ ਜਗ੍ਹਾ ਸਭ ਕੁਝ ਵਧੀਆ।
ਉਹ ਵੀ ਚੱਲਦਾ ਰਹੇ।
ਬਿਲਕੁਲ ਜੀ, ਇੱਕ ਨਾਲ ਬਾਈ ਹੁਣੀ ਹੋਰ ਮੱਝ ਲੈ ਕੇ ਆਏ ਆ, ਬਹੁਤ ਸੋਹਣੀ ਆ। ਇਹ ਸੰਜਨ ਫੀਡ ਵਾਲਿਆਂ ਨੇ ਜਿਹੜਾ ਇਹਦੇ ਤੇ ਜਿਹੜਾ ਬੈਨਰ ਲਾਇਆ ਹੋਇਆ ਤੇ ਬਹੁਤ ਸੋਹਣੀ ਝੋਟੀ ਆ। ਇਹਦੇ ਬਾਰੇ ਆਪਾਂ ਦੱਸ ਸਕਦੇ ਆ? ਓਕੇ।
ਇਹ ਆਪਾਂ ਗੱਲ ਇਸ ਤਰ੍ਹਾਂ ਜੀ ਗਿੱਲ ਸਾਹਿਬ। ਹਾਂਜੀ। ਇਹਨੂੰ ਆਪਾਂ ਬਿਊਟੀ ਵਿੱਚ ਪਾਈ ਆ।
ਬਿਊਟੀ ਵਿੱਚ ਪਾਈ ਆ।
ਇਸ ਦੀ ਅੱਖ ਜਿਹੜੀ ਖਰਾਬ ਹੋ ਗਈ ਸੀਗੀ।
ਠੀਕ ਆ ਜੀ।
ਇਹਦਾ ਆਪਰੇਟ ਬਹੁਤ ਲੰਮਾ ਸਮਾਂ ਕਰਨਾ ਪੈ ਗਿਆ।
ਠੀਕ ਆ ਜੀ।
ਫਿਰ ਜਦੋਂ ਆਪਰੇਟ ਕੀਤਾ, ਦੁੱਧ ਜਿਹੜਾ ਸੁੱਕ
ਦੁੱਧ ਜਿਹੜਾ ਉਹ ਐਂਟੀਬਾਇਓਟਿਕ ਲੱਗਦੇ, ਉਹਦੇ ਕਾਰਨ ਜਿਹੜਾ ਸੁੱਕੇ ਟੀਕਿਆਂ ਨਾਲ ਜਿਹੜਾ ਦੁੱਧ ਸੁੱਕ ਜਾਂਦਾ।
ਇਹਨੂੰ ਆਪਾਂ
ਬਿਊਟੀ ਦੇ ਵਿੱਚ ਪਾਇਆ।
ਪਾਇਆ ਜੀ, ਹਾਂ।
ਠੀਕ ਆ, ਫਿਰ ਵੀ ਬਹੁਤ ਸੋਹਣੀ ਆ। ਚਲੋ ਪ੍ਰਮਾਤਮਾ ਤੰਦਰੁਸਤੀ ਦੇਵੇ ਤਾਂ ਜਿਹੜਾ ਇਹਨੂੰ ਕੋਈ ਪ੍ਰੋਬਲਮ ਆਈ ਆ ਤਾਂ ਉਹ ਠੀਕ ਹੋਵੇ। ਤਾਂ ਇਸੇ ਤਰ੍ਹਾਂ। ਹਾਂਜੀ।
ਰਫੀਦਾ ਨਾਂ ਆ।
ਰਫੀਦਾ ਇਹਦਾ ਨਾਮ ਆ, ਬਹੁਤ ਸੋਹਣੀ ਆ ਤੇ ਲੱਗ ਵੀ ਰਫੀਦਾ ਵਰਗੀ ਰਹੀ ਆ।
ਇਹ ਜਿਹੜੀ ਝੋਟੀ ਆ ਨਾ ਜੀ, ਜੀ। ਇਸ ਤਰ੍ਹਾਂ ਦੀ ਕੋਈ ਮਤਲਬ ਨਹੀਂ ਵੇਚਦਾ। ਵੇਚਣ ਦਾ ਭਾਵ ਇਹ ਗੁਰਜੀਤ ਸਿੰਘ ਗੁਰਲਾਲ ਤੇ ਗੁਰਸਿਮਰ ਸਿੰਘ ਆ। ਹਾਂ, ਉਹਨਾਂ ਦਾ ਮਾਲ ਡੰਗਰ ਤਿੰਨਾਂ ਦਾ ਸਾਂਝਾ ਆ।
ਬਿਲਕੁਲ ਜੀ, ਚੀਮਿਆਂ ਵਾਲੇ ਤੇ ਸਭਰਾਵਾਂ ਵਾਲੇ, ਸਿਮਰਨ ਸਿੰਘ ਚੀਮਾ ਤੇ ਗੁਰਲਾਲ ਸਿੰਘ ਸਭਰਾ ਡਾਕਟਰ, ਬਿਲਕੁਲ ਦਿਓਲ ਸਾਹਿਬ ਦੇ ਕਾਫੀ ਕਲੋਜ਼ ਸੱਜਣ ਨੇ।
ਉਹਨਾਂ ਦਾ ਸਾਂਝਾ ਪਸ਼ੂ ਆ।
ਸਾਂਝਾ ਪਸ਼ੂ ਆ।
ਤੇ ਖੁਸ਼ ਹੋ ਗਏ, ਇਕੱਠੇ ਬੈਠੇ ਸਾਂ।
ਠੀਕ ਆ ਜੀ।
ਉਹ ਕਹਿੰਦੇ ਦਿਓਲ ਸਾਹਿਬ, ਇਹ ਤੁਹਾਨੂੰ ਦੇ ਦੇਣੀ ਆ।
ਬਿਲਕੁਲ ਜੀ।
ਉਹ ਫਿਰ ਮੈਂ
ਉਹਨਾਂ ਕੋਲੋਂ ਜਿਹੜੀ ਆਪਾਂ ਲੈ ਆਂਦੀ।
ਲੈ ਆਂਦੀ ਜੀ।
ਧੰਨਵਾਦ ਉਹਨਾਂ ਸੱਜਣਾਂ ਦਾ ਵੀ। ਕੋਈ ਸੱਜਣਾਂ ਨੇ ਗੱਲ ਨਹੀਂ ਕੀਤੀ ਪੈਸੇ ਦੀ, ਇੱਕ ਸੱਜਣਤਾਈ ਰੱਖੀ ਆ ਤੇ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਬਾਈ ਬਿਲਕੁਲ ਜੀ, ਚਲੋ ਪ੍ਰਮਾਤਮਾ ਤੰਦਰੁਸਤੀ ਦੇਵੇ।
ਬਹੁਤ ਚੰਗੀ ਸੀ।
ਤਾਂ ਜਿੰਨੇ ਵੀ ਨੀਲੀ ਬਰੀਡ ਨੂੰ ਪਿਆਰ ਕਰਨ ਵਾਲੇ, ਉਹਨਾਂ ਸੱਜਣਾਂ ਨੂੰ ਮੇਰੇ ਚੈਨਲ ਵੱਲੋਂ ਤੇ ਬਾਈ ਹੋਣਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ ਤੁਸੀਂ ਵੀ? ਬਿਲਕੁਲ ਵੱਡੇ ਭਾਈ ਸਾਹਿਬ ਭਾਜੀ ਦਿਓਲ ਸਾਹਿਬ ਦੇ। ਬਿਲਕੁਲ ਆਪਾਂ ਚਿਹਰਾ ਮੋਹਰਾ ਦਿਖਾਈਏ ਭਾਜੀ ਹੋਣਾਂ ਦਾ ਵੀ, ਪਸ਼ੂਆਂ ਦੀ ਤਾਂ ਗੱਲ ਕਰਦੇ ਹੁੰਦੇ ਆ। ਦੇਖੋ ਜੀ, ਬਿਲਕੁਲ ਪ੍ਰਮਾਤਮਾ ਵੱਲੋਂ ਜੋੜੀ ਬਹੁਤ ਸੋਹਣੀ ਆ ਤੇ ਤੰਦਰੁਸਤੀ ਇਹਨਾਂ ਨੂੰ ਦੇਵੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।